ਬਹੁਤ ਹੀ ਧਿਆਨ ਨਾਲ ਇਹ ਵੀਡੀਓ ਨੂੰ ਦੇਖੋ ਤੇ ਸੁਣੋ ਤੁਹਾਨੂੰ ਬਲਦੇਵ ਸਿੰਘ ਬਡਾਲਾ ਜੀ ਕਹਿੰਦੇ ਕੀ ਨੇ ਤੇ ਕਰਦੇ ਕੀ ਨੇ ਇਹ ਵੀ ਦਿਖਾਉਨੇ ਆ ਸਾਡੀ ਨਜ਼ਰ ਇਸ ਵਿਰਾਸਤ ਤੇ ਪਈ ਪਿਛਲੇ ਪਾਸੇ ਜੋ ਨਜ਼ਰ ਆ ਰਹੀ ਹੈ ਇਹ ਬਾਰਾਂਦਰੀ ਸ਼ੇਰੀ ਪੰਜਾਬ ਦੀ ਹੈ ਤੇ ਅੱਜ ਉਹ ਵਿਰਾਸਤਾਂ ਜਿਹੜੀਆਂ ਨੇ ਸਾਡੇ ਆਗੂਆਂ ਨੂੰ ਪੰਥਕਾਂ ਨੂੰ ਬਿਲਕੁਲ ਵਿਸਰ ਗਈਆਂ ਤੇ ਅੱਜ ਲੋੜ ਹੈ ਕਿ ਇਹ ਵਿਰਾਸਤਾ ਨੂੰ ਢਾਉਣਾ ਵੇਚਣਾ ਸਰਕਾਰਾਂ ਜਾਂ ਦਲਾਲਾਂ ਨੇ ਭੂ ਮਾਫੀਏ ਨੇ ਜੇ ਮਨ ਬਣਾ ਲਿਆ ਤੇ ਘਟੂ ਘਟੇ ਆਪਾਂ ਨੂੰ ਉਹਨਾਂ ਦਾ ਵਿਰੋਧ ਕਰਕੇ ਇਹਨਾਂ ਨੂੰ ਇਹਨਾਂ ਬੱਚਿਆਂ ਵਾਸਤੇ ਬਚਾਉਣ ਦੀ ਬਹੁਤ ਜ਼ਰੂਰ ਹੈ ਜ਼ਰੂਰਤ ਹੈ ਤਾਂ ਕਿ ਇਹ ਨੌਜਵਾਨ ਇਹ ਸਾਡੇ ਬੱਚੇ ਆਉਣ ਵਾਲੀ ਪਨੀਰੀ ਉਹਨਾਂ ਸਿੰਘ ਸਰਦਾਰਾਂ ਨੂੰ ਪੜ੍ਹ ਕੇ ਕਦੇ ਮਾਨ ਕਰਕੇ ਆਖੇ ਅਸੀਂ ਵੀ ਕਦੇ ਸਰਕਾਰ ਖਾਲਸਾ ਤੇ ਦਰਬਾਰ ਖਾਲਸਾ ਸੀ ਜਿਹੜੇ ਮੁੜ ਹੋਵਾਂਗੇ ਤਾਂ ਕਿ ਪੰਜਾਬ ਤੇ ਪੰਥ ਲੋਕਾਂ ਦਾ ਭਲਾ ਹੀ ਉਹਦੇ ਵਿੱਚ ਹੈ ਸੋ ਗੁਰੂ ਕਿਰਪਾ ਕਰਨ ਆਓ ਸੰਗਤ ਨੂੰ ਬੇਨਤੀ ਕਰਾਂਗਾ ਇਥੋਂ ਦੇ ਇਲਾਕੇ ਦੇ ਪਰਵੰਤ ਤੇ ਸੱਜਣਾ ਨੂੰ ਕਿ ਆਓ ਸਾਰੇ ਆਵਾਜ਼ ਬੁਲੰਦ ਕਰੀਏ ਇਸ ਬਾਰਾ ਦਰੀ ਨੂੰ ਜਿਉਂ ਦੀ ਤਿਉਂ ਬਹਾਲ ਕਰੀਏ ਇਹ ਸਾਡੀ ਸਰਕਾਰ ਖਾਲਸਾ ਤੇ ਦਰਬਾਰ ਖਾਲਸਾ ਦੀ ਅਹਿਮ ਨਿਸ਼ਾਨੀ ਹੈ ਉਹਦੇ ਰੱਖਣਾ ਸਾਡਾ ਫਰਜ਼ ਤੇ ਸਾਡਾ ਹੱਕ ਵੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਡਾਲਾ ਜੀ ਬਹੁਤ ਵਧੀਆ ਤੁਹਾਡਾ ਧਿਆਨ ਚਲਿਆ ਗਿਆ ਇਸ ਇਮਾਰਤ ਦੇ ਉੱਤੇ ਕਿ ਮਹਾਰਾਜਾ ਅਨਜੀਤ ਸਿੰਘ ਦੀਆਂ ਬਰਾਸਤਾ ਸਾਂਭਣ ਦੀ ਲੋੜ ਆ ਬਹੁਤ ਹੀ ਚੰਗੀਆਂ ਗੱਲਾਂ ਕਰੀਆਂ ਬੜੀਆਂ ਮਹਿੰਗੀਆਂ ਗੱਲਾਂ ਕਰੀਆਂ ਪਰ ਜਿੱਥੇ ਕਰਨੀਆਂ ਨੇ ਉੱਥੇ ਕਰਨੀਆਂ ਨੇ ਜਿੱਥੇ ਨਹੀਂ ਕਰਨੀਆਂ ਉੱਥੇ ਨਹੀਂ ਕਰਨੀਆਂ ਇਹ ਤੁਹਾਡੀ ਲੋਕਾਂ ਦੀ ਪਾਲਿਸੀ ਆ ਜਦੋਂ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ ਉੱਥੇ ਕੀਰਤਨ ਵੀ ਕਰਦੇ ਰਹੇ ਹੋ ਬਡਾਲਾ ਜੀ ਸੋਨੂੰ ਪੁੱਛ ਰਹੇ ਆ ਸੰਗਤ ਦੇ ਸਾਹਮਣੇ ਇਹ ਅਣਜੀਤ ਸਿੰਘ ਨੂੰ ਪੁੱਛ ਰਹੇ ਆ ਜੋ ਸਾਬਕਾ ਜਥੇਦਾਰ ਆ ਅਕਾਲ ਤਖਤ ਸਾਹਿਬ ਦਾ ਇਹ ਵੀ ਉੱਥੇ ਸੇਵਾ ਕਰਦੇ ਰਹੇ ਨੇ ਅੱਜ ਵੀ ਜਾਂਦੇ ਹੋਣਗੇ ਜਿੰਨੀਆਂ ਹੋਰ ਸਿੱਖ ਜਥੇਬੰਦੀਆਂ ਨੇ ਦੁਨੀਆ ਤੇ ਉਹਨਾਂ ਨੂੰ ਵੀ ਪੁੱਛਦੇ ਆ ਕੀ ਛੋੜਾ ਧਿਆਨ ਆਹ ਦਰਬਾਰ ਸਾਹਿਬ ਦੇ ਅੰਦਰ ਨਹੀਂ ਜਾਂਦਾ ਜਿੱਥੇ ਮਹਾਰਾਜਾ ਅਨਜੀਤ ਸਿੰਘ ਨੇ ਇਤਿਹਾਸ ਲਿਖਾਇਆ ਸ੍ਰੀ ਗੁਰੂ ਦਸਵੇਂ ਪਾਸਾ ਜੀ ਦਾ ਇੱਥੇ ਥੋੜੇ ਲੋਕਾਂ ਦਾ ਧਿਆਨ ਕਿਉਂ ਨਹੀਂ ਜਾਂਦਾ ਸੰਗ ਤੇ ਦਰਬਾਰ ਸਾਹਿਬ ਦੇ ਚਾਰ ਦਰਵਾਜੇ ਨੇ ਜਦੋਂ ਮੇਨ ਗੇਟ ਰਾਹੀਂ ਮੇਨ ਦਰਵਾਜੇ ਰਾਹੀਂ ਅੰਦਰ ਜਾਂਦੇ ਆ ਉਹ ਪੌੜੀਆਂ ਨੂੰ ਜਿੰਦਾ ਲਾ ਰੱਖਿਆ ਉਹ ਪੌੜੀਆਂ ਦੇ ਅੰਦਰ ਮਹਾਰਾਜਾ ਹਰਜੀਤ ਸਿੰਘ ਦਾ ਇਤਿਹਾਸ ਲਿਖਾਇਆ ਹੋਇਆ ਪਰ ਇਹ ਪੌੜੀਆਂ ਦਿਖਦੀਆਂ ਨਹੀਂ ਇਹ ਲੋਕਾਂ ਨੂੰ ਕਿਉਂ ਨਹੀਂ ਧਿਆਨ ਜਾਂਦਾ ਤੁਹਾਡੇ ਲੋਕਾਂ ਦਾ ਕੀ ਸੋਨੂੰ ਸਰਕਾਰਾਂ ਪੈਸੇ ਦੰਦੀਆਂ ਨੇ ਉਹ ਕਹਿੰਦੀਆਂ ਨੇ ਧਿਆਨ ਨਾ ਕਰੋ ਇੱਧਰ ਨੂੰ ਨਾ ਜਿੰਦਾ ਕਲਵਾਵੋ ਇਹ ਜਿੰਦਾ ਲਾਇਆ ਸ਼੍ਰੋਮਣੀ ਕਮੇਟੀ ਨੇ ਮਹਾਰਾਜਾ ਅਣਜੀਤ ਸਿੰਘ ਜੀ ਨੇ ਇਤਿਹਾਸ ਲਿਖਾਇਆ ਸ੍ਰੀ ਗੁਰੂ ਦਸਵੇਂ ਪਾਸਾ ਜੀ ਦਾ ਕੰਧਾਂ ਤੇ ਬਈ ਮਿਟ ਨਾ ਜਾਵੇ ਇਹ ਮਿਟ ਨਾ ਜਾਵੇ ਸੰਗਤਾਂ ਨੂੰ ਪਤਾ ਲੱਗੇ ਸਾਡੇ ਬੱਚਿਆਂ ਨੂੰ ਅੱਗੇ ਪਤਾ ਲੱਗੇ ਕਿ ਸ੍ਰੀ ਗੁਰੂ ਦਸਵੇਂ ਪਾਸਾ ਜੀ ਦਾ ਕੀ ਇਤਿਹਾਸ ਆ ਉੱਥੇ ਸ੍ਰੀ ਗੁਰੂ ਦਸਵੇਂ ਪਾਸਾ ਜੀ ਦੇ ਨਿਸ਼ਾਨ ਸਾਹਿਬ ਦੀ ਤਸਵੀਰ ਬਣਵਾਈ ਮਹਾਰਾਜਾ ਅਣਜੀਤ ਸਿੰਘ ਜੀ ਨੇ ਆ ਗੁਰੂ ਦੀਏ ਸੰਗ ਤੇ ਦੇਖੋ ਟੀਵੀ ਦੀ ਸਕਰੀਨ ਤੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ ਸ੍ਰੀ ਗੁਰੂ 10ਵੇਂ ਪਾਤਸ਼ਾਹ ਜੀ ਦੇ ਨਾਲ ਪੰਜ ਸਿੰਘ ਪਰ ਇਹ ਤਸਵੀਰ ਸੰਗਤ ਨੂੰ ਨਾ ਪਤਾ ਲੱਗੇ ਜੇ ਸੰਗਤ ਨੂੰ ਪਤਾ ਲੱਗ ਗਿਆ ਤਾਂ ਕਾਲ ਤੱਕ ਸਾਹ ਤੇ ਨਿਸ਼ਾਨ ਸਾਹਿਬ ਸ੍ਰੀ ਗੁਰੂ 10ਵੇਂ ਪਾਤਸ਼ਾਹ ਜੀ ਦਾ ਝੁੱਲੇਗਾ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ ਪਰ ਸ੍ਰੀ ਗੁਰੂ 10ਵੇਂ ਪਾਤਸ਼ਾਹ ਦਾ ਇਨਸਾਨ ਸਾਹਿਬ ਇਹਨਾਂ ਲੋਕਾਂ ਨੇ ਨਹੀਂ ਝੁੱਲਣ ਦੇਣਾ ਇਹ ਅਖੌਤੀ ਸਿੱਖਾਂ ਨੇ ਨਹੀਂ ਝੁੱਲਣ ਦੇਣਾ ਕਿਉਂਕਿ ਇਹਨਾਂ ਨੇ ਉਹ ਅੰਗਰੇਜ਼ਾਂ ਦਾ ਦਿੱਤਾ ਹੋਇਆ ਝੰਡਾ ਹੀ ਇਹਨਾਂ ਨੇ ਚੜਾਉਣਾ ਇਨਸਾਨ ਸਾਹਿਬ ਬਣਾ ਕੇ ਅੱਜ ਉਹ ਕਾਲ ਤਖਤ ਸਾਹਿਬ ਤੇ ਜਿਹੜਾ ਝੰਡਾ ਚੜਿਆ ਹੋਇਆ ਉਹ ਅੰਗਰੇਜ਼ਾਂ ਦਾ ਦਿੱਤਾ ਹੋਇਆ ਝੰਡਾ ਉੱਤੇ ਲਾਇਆ ਹੋਇਆ ਲੋਕੋ ਅੰਗਰੇਜ਼ਾਂ ਦਾ ਨਾ ਤਾਂ ਸ੍ਰੀ ਗੁਰੂ 10ਵੇਂ ਪਾਤਸ਼ਾਹ ਜੀ ਦਾ ਉਹ ਖੰਡਾ ਜਿਨੂੰ ਇਹ ਖੰਡਾ ਦੱਸਦੇ ਨੇ ਜਿਹੜਾ ਸ੍ਰੀ ਗੁਰੂ 10ਵੇਂ ਪਾਸਾ ਜਿੱਦਾ ਖੰਡਾ ਉਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ ਪਰ ਇਹ ਲੋਗੋ ਲਾ ਕੇ ਉਹ ਝੰਡਾ ਚੜ੍ਹਾ ਦਿੰਦੇ ਨੇ ਜਿਹੜਾ ਅੰਗਰੇਜ਼ਾਂ ਨੇ ਦਿੱਤਾ ਸੀ ਇਹ ਸ੍ਰੀ ਗੁਰੂ 10ਵੇਂ ਪਾਸਾ ਦਾ ਨਿਸ਼ਾਨ ਸਾਹਿਬ ਆ ਇਹ ਪੌੜੀਆਂ ਦੇ ਅੰਦਰ ਕਿਉਂਕਿ ਸੰਗਤਾਂ ਦਰਸ਼ਨ ਕਰਨ ਗਈਆਂ ਤਾਂ ਮੰਗ ਵੀ ਕਰਨ ਗਈਆਂ ਕਿ ਗੁਰੂਆਂ ਦਾ ਨਿਸ਼ਾਨ ਸਾਹਿਬ ਚੜ੍ਹਾਵੋ ਇਸ ਕਰਕੇ ਸ੍ਰੋਮਣੀ ਕਮੇਟੀ ਵਾਲੇ ਮਸਤੰਡਿਆਂ ਨੇ ਜਿੰਦਾ ਲਾਇਆ ਇਸ ਰੋਮਣੀ ਕਮੇਟੀ ਦੀ ਹਮਾਇਤ ਕਰਦੇ ਨੇ ਉਹ ਇਹਨਾਂ ਨੇ ਹੁਣ ਵੋਟਾਂ 'ਚ ਵੀ ਖੜਨਾ ਲੈਕਸਨਾ ਵੀ ਲੜਨੀਆਂ ਨੇ ਪਰ ਗੁਰੂ ਦੀਏ ਸੰਗ ਤੇ ਕਾਲ ਤਖਤ ਸਾਬ ਆਜ਼ਾਦ ਕਰਾਉਣ ਦੀ ਲੋੜ ਆ ਇਹ ਵੋਟਾਂ ਦੇ ਨਾਲ ਮਸਲੇ ਹੱਲ ਨਹੀਂ ਹੋਣੇ ਪਰ ਜਿਹੜੇ ਆ ਸਿੱਖ ਜਥੇਬੰਦੀਆਂ ਦੇ ਆਗੂ ਕਹਾਉਂਦੇ ਨੇ ਜੇ ਤਾਂ ਸਿੱਖ ਜਥੇਬੰਦੀਆਂ ਦੇ ਆਗੂ ਨੇ ਫੇਰ ਤਾਂ ਬੋਲਣ ਇਹ ਬੋਲਣ ਜੇ ਇਹ ਅਖੌਤੀ ਸਿੱਖ ਨੇ ਤਾਂ ਨਾ ਬੋਲਣ ਆ ਹੁਣ ਅੱਗੇ ਤੁਹਾਨੂੰ ਗੁਰਚਾਰਨ ਸਿੰਘ ਜੀ ਦੱਸਦੇ ਨੇ ਸ੍ਰੀ ਗੁਰੂ ਦਸਵੇਂ ਪਾਸਾ ਦਾ ਇਤਿਹਾਸ ਤੇ ਅੱਗੇ ਨਿਸ਼ਾਨ ਸਾਹਿਬ ਦੀ ਪੂਰੀ ਹਿਸਟਰੀ ਤੁਹਾਨੂੰ ਦਿਖਾਵਾਂਗੇ ਨੀਲੇ ਰੰਗ ਦਾ ਜੋ ਨਿਸ਼ਾਨ ਸਾਹਿਬ ਦਰਬਾਰ ਸਾਹਿਬ ਸਾਹਮਣੇ ਨਿਸ਼ਾਨ ਸਾਹਿਬ ਕਾਲ ਤੱਕ ਸਰ ਤੇ ਖੜਿਆ ਹੋਇਆ ਕਰਦਾ ਸੀ ਅੰਦਰ ਮਹਾਰਾਜਾ ਰਜੀਤ ਸਿੰਘ ਨੇ ਇਹ ਕੋ ਚਿੱਤਰ ਵੀ ਬਣਵਾਇਆ ਸੀ ਦਰਬਾਰ ਸਾਹਿਬ ਦੇ ਵਿੱਚ ਜਿਹੜੀਆਂ ਪੌੜੀਆਂ ਨੂੰ ਅੱਜ ਸ਼ਰਮਣੀ ਕਮੇਟੀ ਜਨਰਲ ਆ ਕੇ ਰੱਖੀ ਬੈਠੀ ਏ ਉਹ ਖੋਲ ਕੇ ਲੋਕਾਂ ਨੂੰ ਦਰਸ਼ਨ ਨਹੀਂ ਕਰਾਉਂਦੀ। ਪ੍ਰਾਤਮਿਕ ਚੀਜ਼ਾਂ ਸਾਡੀਆਂ ਗਾਇਬ ਕਰਤੀਆਂ। ਉਹ ਲੋਕੋ ਦਿੱਤੀਆਂ ਜਿਵੇਂ ਆਕਾਲ ਤਖਤ ਸਾਹਿਬ ਦੇ ਉੱਤੇ ਹਵਾਲਾ ਕੀਤਾ ਗਿਆ ਇੱਕ ਹਿੱਸਾ ਬਚਾ ਕੇ ਰੱਖਣਾ ਚਾਹੀਦਾ ਸੀ ਸਾਡੇ ਲਾਉਂਜ ਆਨ ਵੇਖਦੇ ਉਹ ਵੀ ਖਤਮ ਕਰਤਾ। ਹੋਰ ਵੀ ਪ੍ਰਾਤਮਿਕ ਚੀਜ਼ਾਂ ਸਾਡੀਆਂ ਸਾਰੀਆਂ ਮੁੱਡੇ ਦਿੱਤੀਆਂ ਖਤਮ ਕਰ ਦਿੱਤੀਆਂ। ਇਹਨਾਂ ਵਿੱਚੋਂ ਜਿਹੜੀਆਂ ਹੁਣ ਪੌੜੀਆਂ ਨੂੰ ਅੰਦਰੋਂ ਦਰਸ਼ਨ ਨਹੀਂ ਕਰਾਏ ਜਾਂਦੇ ਇਹ ਸ਼ਰਮਣੀ ਕਮੇਟੀ ਦੱਸੇ ਕਿਉਂ? ਕਿਸ ਕਾਰਨ ਇਹਨਾਂ ਦਾ ਜਿਹੜਾ ਆਪਦਾ ਤੇ ਜਿਹੜਾ ਪਾਇਆ ਰੋਲਾ ਪਾਇਆ ਕਾਂਕਾਂ ਕਰੀ ਜਾਂਦੇ ਨੇ ਉਹਦਾ ਰੋਲਾ ਆ ਜਾਂਦਾ ਬਾਅਦ ਪਰ ਅੰਦਰ ਜਿਹੜਾ ਇੱਕ ਗੁਰਸਿੱਖ ਨੇ ਵੀਡੀਓ ਬਣਾ ਕੇ ਬੜਾ ਚਿੱਤਰ ਬਾਹਰ ਲਿਆਂਦਾ ਪਤਾ ਨਹੀਂ ਕਿਵੇਂ ਉਹ ਉੱਤੇ ਆਹ ਨਿਸ਼ਾਨ ਸਾਹਿਬ ਬਣਿਆ ਗੁਰੂ ਗੋਬਿੰਦ ਸਿੰਘ ਮਹਾਰਾਜੀ ਜਾਰੇ ਤੇ ਉਹ ਮਤਲਬ ਇਹ ਆ ਨਿਸ਼ਾਨ ਸਾਹਿਬ ਜਿਹੜਾ ਉੱਤੇ ਬਣਿਆ ਆ ਇਹ ਚੀਜ਼ ਦੇ ਦਰਸ਼ਕ ਹੁੰਦੇ ਨੇ ਇਹ ਨਿਸ਼ਾਨ ਸਾਹਿਬ ਪ੍ਰਾਤਨ ਜਿਹੜੇ ਇਹ ਦਰਬਾਰ ਸਾਹਿਬ ਦੇ ਤੁਸੀਂ YouTube ਤੇ ਵੀ ਕੱਢੋ ਉੱਥੋਂ ਮਿਲ ਜਾਣਗੇ ਤੇ ਉਹ ਉਥੇ ਨਿਸ਼ਾਨ ਸਾਹਿਬ ਚੜੇ ਸੀ ਇਹਨਾਂ ਦਾ ਬੜਾ ਮਹਤਮ ਸੀ ਹੁਣ ਆ ਨਿਸ਼ਾਨ ਸਾਹਿਬ ਹੈਗਾ ਸਿੱਧਾ ਹੁਣ ਆਇਆ ਨਿਸ਼ਾਨ ਸਾਹਿਬ ਚੁੜਾਇਆ ਇਸ ਤਰੀਕੇ ਦੇ ਨਾਲ ਆਜ ਚੁੜਾਇਆ ਨੇ ਆਪਣੇ ਜਿਹੜੇ ਨਿਸ਼ਾਨ ਸਾਹਿਬ ਆ ਵੇਖੋ ਆ ਥੱਲੇ ਨੂੰ ਗਿਆ ਇਹ ਕਿਉਂ ਪਤਾ ਹੋ ਗਿਆ ਆ ਕੱਟ ਝੁੰਡਾ ਗਿਆ ਇਹਨੂੰ ਇਹ ਅੰਗਰੇਜ਼ਾਂ ਨੇ ਝੁਕਾ ਦਿੱਤਾ ਸੀ ਗੁਲਾਮੀ ਦੀ ਗੰਬੀਰ ਸੀ ਆ ਜਿਹੜਾ ਕੱਟ ਸਿੱਧਾ ਇਹ ਹੁਣ ਨਿਸ਼ਾਨ ਸਾਹਿਬ ਤੇ ਤੁਹਾਨੂੰ ਨਹੀਂ ਮਿਲੇਗਾ ਤੇ ਨਾ ਹੀ ਇੰਨੀ ਕੋਕਲ ਹੈਗੀ ਲੋਕਾਂ ਨੂੰ ਪੀਏ ਘੱਟ ਕਿਸਦਾ ਝੋਂਦਾ ਜਾਂ ਨਹੀਂ ਇਹਨਾਂ ਦਿਮਾਗ ਵਿੱਚ ਹੈ ਜਿਹੜੀਆਂ ਰੋਟੀਆਂ ਖਾ ਕੇ ਮੱਤ ਮਰੀ ਪਈਏ ਗੋਲਕ ਸਾਹਮਣੇ ਪੈਸਿਆਂ ਦੇ ਨਾਲ ਦਿਮਾਗ ਚ ਚੜ ਗਈਏ ਪਰ ਸਿਰਫ ਪੈਸਾ ਮੁੱਖ ਰਹਿ ਗਿਆ ਇਹਨਾਂ ਬਾਹਮਣਾਂ ਨੂੰ ਤੇ ਸ੍ਰੀ ਗੁਰੂ ਘਰ ਦੀਆਂ ਮਰਜਾਦਾ ਧੱਗਿਆਂ ਨੂੰ ਡਾਤਤੀਆਂ ਜਾਂ ਗੋਲਕ ਦੇ ਰੁਪਏ ਇਕੱਠੇ ਕਰ ਕਰਕੇ ਗੋਲਕਾਂ ਬਾਹਰ ਦੇ ਅੰਦਰਵਾੜੀ ਕਹਿੰਦੇ ਇੰਨੀ ਅਕਲ ਹੈਰੀ ਕਿ ਆਹ ਨਿਸ਼ਾਨ ਸਾਹਿਬ ਜਿਹੜਾ ਇਹਦੀ ਅਸੀਂ ਵਿਚਾਲੀਏ ਇਹ ਬੇਨਤੀ ਤੁਹਾਨੂੰ ਸਾਰਿਆਂ ਨੂੰ ਇਹ ਨਿਸ਼ਾਨ ਸਾਹਿਬ ਆਪਣੇ ਨਿਸ਼ਾਨ ਸਾਹਿਬਾਂ ਤੇ ਲਾਓ ਨੀਲਾ ਇਹ ਗੁਰੂ ਸਾਹਿਬ ਮਹਾਰਾਜੀ ਦਾ ਨਿਸ਼ਾਨ ਹੈ ਬਾਕੀ ਜਿਹੜਾ ਉੱਤੇ ਜਿਹੜੋ ਖੰਡਾ ਕਹਿੰਦੇ ਉਹ ਖੰਡਾ ਨਹੀਂ ਉਹ ਪੈਰ ਦੀ ਜੁੱਤੀ ਦਾ ਨਿਸ਼ਾਨ ਹੈ ਉਹਨੂੰ ਛੱਡ ਕੇ ਆਹ ਨਿਸ਼ਾਨ ਸਾਹਿਬ ਤੇ ਤੀਰ ਚੜਾਓ ਉੱਤੇ ਇਹ ਬੇਨਤੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਇਹ ਇਨਸਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਜਿਸ ਇਨਸਾਨ ਸਾਹਿਬ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਮਨੁੱਖਤਾ ਦੇ ਹੱਕਾਂ ਦੇ ਲਈ 14 ਹੀ ਜਿੱਤੀਆਂ ਇਹ ਇਨਸਾਨ ਸਾਹਿਬ ਸੀਗਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਕਾਲ ਤੱਕ ਸਾਹਬ ਤੇ ਵੀ ਚੜਿਆ ਹੁੰਦਾ ਸੀ 1930 ਤੋਂ ਪਹਿਲਾਂ ਇਹਦਾ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਸਿੱਖ ਅਫ ਮੈਰੀਕਾ ਦੀ ਫੇਸਬੁੱਕ ਤੇ ਜਾਂ ਫਾਸਟਵੇ ਟੀਵੀ ਦੀ ਫੇਸਬੁੱਕ ਤੇ ਤੁਸੀਂ ਜਾ ਕੇ ਜਾਂ ਨਾਰਥ ਅਮੈਰੀਕਾ ਗੁਰਦਾਰਾ ਐਸੋਸੀਏਸ਼ਨ ਦੇ ਪੇਜ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਜਾਂ ਸਿੱਖ ਹਿਸਟਰੀ ਮਿਊਜ਼ੀਅਮ ਯੂ ਐਸ ਏ .ਕੋਮ ਤੇ ਜਾ ਕੇ ਵੀ ਦੇਖ ਸਕਦੇ ਹੋ ਇਹ ਇਤਿਹਾਸ ਆ ਜਿਹੜਾ ਤੁਸੀਂ ਉਥੇ ਪੜ ਸਕਦੇ ਹੋ ਇਹ ਇਨਸਾਨ ਸਾਹਿਬ ਦਾ ਇਤਿਹਾਸ ਆ ਜੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਇਨਸਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਉਸ ਵੇਲੇ ਜਦੋਂ ਜੱਥੇ ਜਾਂਦੇ ਸੀਗੇ ਉਹਨਾਂ ਕੋਲੇ ਵੀ ਇਹੀ ਨਿਸ਼ਾਨ ਸਾਹਿਬ ਹੁੰਦੇ ਸੀ ਕਿਉਂਕਿ ਨੀਲੇ ਕਲਰ ਦੇ ਸੀ ਜ਼ਿਆਦਾ ਕਰਕੇ ਪ੍ਰਿੰਟ ਨਹੀਂ ਉੱਤੇ ਕਿਰਪਾਨ ਬਹੁਤ ਤੁਸੀਂ ਦੇਖੋਗੇ ਘਟਦੀਂਦੀ ਹੈ ਕਿਉਂਕਿ ਉਹ ਵਿੱਚ ਹੀ ਲੁਕ ਜਾਂਦੇ ਸੀਗੇ ਕਿਉਂਕਿ ਪ੍ਰਿੰਟ ਆਉਂਦਾ ਨਹੀਂ ਸੀ ਨੀਲੇ ਕਲਰ ਦਾ ਜਦੋਂ ਬਲੈਕ ਐਂਡ ਵਾਈਟ ਫੋਟੋ ਹੁੰਦੀ ਸੀ ਉਹਦੇ ਵਿੱਚ ਆਉਂਦਾ ਨਹੀਂ ਸੀਗਾ ਤੇ ਆ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਇਨਾਂ ਨੇ ਅੰਗਰੇਜ਼ਾਂ ਨੇ ਪੀਲੇ ਕਰਵਾ ਦਿੱਤੇ ਤੇ ਉਹ ਸਮੇਂ ਫਿਰ ਜਿਹੜੇ ਆਹ ਨਿਸ਼ਾਨ ਉੱਪਰ ਕਿਰਪਾਨ ਤੇ ਢਾਲ ਤੁਸੀਂ ਦੇਖ ਸਕਦੇ ਹੋ ਜਦੋਂ ਕਾਲ ਤੱਕ ਸਾਬ ਤੇ ਚੜੇ ਹੁੰਦੇ ਸੀ ਇਨਸਾਨ ਸਾਹਿਬ ਇਹ ਮਹਾਰਾਜਾ ਅਨਜੀਤ ਸਿੰਘ ਨੇ ਸੋਨੇ ਵਿੱਚ ਵੀ ਇਹ ਚਿੱਤਰਕਾਰੀ ਕਰਾਈ ਸੀ ਹਰਮੰਦਰ ਸਾਹਿਬ ਦੇ ਵਿੱਚ ਅੱਜ ਵੀ ਤੁਸੀਂ ਮੌਜੂਦ ਆ ਤੁਸੀਂ ਦੇਖ ਸਕਦੇ ਹੋ ਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਜਸ ਖੰਡੇ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ ਹੁਣ ਅਸੀਂ ਇਹ ਨਾ ਫਰੇਮ ਕੀਤਾ ਇਹ ਓਰੀਜिनल ਨਿਸ਼ਾਨ ਸਾਹਿਬ ਜਿਹੜਾ ਇਹ ਕਪੜੇ ਦਾ ਨਿਸ਼ਾਨ ਸਾਹਿਬ ਆ ਔਰ ਆ ਉੱਤੇ ਇਤਿਹਾਸ ਲਿਖਿਆ ਇੱਕ ਫਰੇਮ ਕੀਤਾ ਫਰੇਮ ਕੀਤਾ ਵੀ ਜਿਹੜੇ ਗੁਰੂ ਘਰ ਨੇ ਗੁਰੂ ਘਰਾਂ ਦੇ ਵਿੱਚ ਇੱਕ ਬਣਿਆ ਹੁੰਦਾ ਅਜਾਇਬ ਘਰ ਜਿੱਥੇ ਫੋਟੋਆਂ ਵਗੈਰਾ ਲਾਈਆਂ ਹੁੰਦੀਆਂ ਨੇ ਸ਼ਹੀਦਾਂ ਦੀਆਂ ਉਥੇ ਲਾਉਣ ਬਾਰੇ ਵਿਚਾਰ ਕਰ ਰਹੇ ਆਂ ਵੀ ਗੁਰਦੁਆਰੇ ਦੀਆਂ ਕਮੇਟੀਆਂ ਨਾਲ ਰਹਿ ਕਰਕੇ ਜੇ ਉਹ ਪਰਮਿਸ਼ਨ ਦੇ ਦੇਣ ਸ੍ਰੀ ਗੁਰੂ ਦਸ਼ਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਇਹ ਇਤਿਹਾਸ ਲਾਉਣ ਬਾਰੇ ਕਿਉਂਕਿ ਗੁਰਦਾਰੇ ਦੀਆਂ ਕਮੇਟੀਆਂ ਨੇ ਜਿਹੜੀਆਂ ਅੱਜ ਉਹੀ ਇਤਿਹਾਸ ਦੀਆਂ ਦੁਸ਼ਮਣ ਬਣੀਆਂ ਹੋਈਆਂ ਨੇ ਸਿਰਫ ਉਹ ਦਿਨ ਦਿਹਾੜੇ ਮਨਾਉਂਦੇ ਨੇ ਗੁਰੂਆਂ ਦੇ ਇਸ ਕਰਕੇ ਕਿਉਂਕਿ ਚੜਾਵਾ ਆਈ ਜਾਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਇਸ ਕਰਕੇ ਕਰਦੇ ਨੇ ਕਿ ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਨਹੀਂ ਕਰਦੇ ਤਾਂ ਕਿਸੇ ਨੇ ਆਉਣਾ ਹੀ ਨਹੀਂ ਜਿੰਨੇ ਵੀ ਦੂਜੇ ਨੇ ਸਾਧ ਬਣੇ ਹੋਏ ਨੇ ਡੇਰਿਆਂ ਵਾਲੇ ਨੇ ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਦੇ ਨੇ ਇਸ ਕਰਕੇ ਕਿ ਚੜਾਵਾ ਚੜਾਉਣ ਲੋਕ ਆਉਣ ਗੁਰੂ ਗ੍ਰੰਥ ਸਾਹਿਬ ਇੱਕ ਇਨਕਮ ਦਾ ਸਾਧਨ ਆ ਬਰਕੇ ਜੋ ਇਤਿਹਾਸ ਆ ਉਹ ਸਾਡਾ ਤੁਹਾਡੇ ਸਾਹਮਣੇ ਆ ਕਿ ਨਾ ਤਾਂ ਸ੍ਰੀ ਗੁਰੂ 10ਵੇਂ ਪਾਤਸ਼ਾਹ ਦਾ ਅਜੇ ਨਿਸ਼ਾਨ ਸਾਹਿਬ ਆ ਗੁਰਦੁਆਰਿਆਂ ਚ ਨਾ ਸ੍ਰੀ ਗੁਰੂ 10ਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਬਰਤ ਤਿਆਰ ਕੀਤਾ ਜਾਂਦਾ ਹੁਣ ਜੋ ਅੰਗਰੇਜ਼ਾਂ ਦਾ ਲੋਗੋ ਆ ਉਹਨੂੰ ਇਹ ਖੰਡਾ ਦੱਸਦੇ ਨੇ ਆ ਤੁਸੀਂ ਦੇਖ ਸਕਦੇ ਹੋ ਇਹ ਅੰਗਰੇਜ਼ਾਂ ਦਾ ਲੋਗੋ ਆ ਅੰਗਰੇਜ਼ਾਂ ਨੇ ਇਹ ਡਿਜ਼ਾਈਨ ਕੀਤਾ ਸੀ ਆ ਰਾਣੀ ਦਾ ਉੱਤੇ ਤਾਜ ਬਣਿਆ ਹੋਇਆ ਲਾਇਆ ਹੋਇਆ ਇਹ ਉਹ ਸਮੇਂ ਜਿਹੜੀਆਂ 7 ਵਿਰਾਸਤਾਂ ਦੇ ਰਾਜੇ ਹੁੰਦੇ ਸੀ ਉਹਨਾਂ ਨੂੰ ਬਣਾ ਕੇ ਦਿੱਤਾ ਸੀ ਤੇ ਉਸ ਸਮੇਂ ਦੀ ਜਿਹੜੀ ਬ੍ਰਿਟਿਸ਼ ਹਕੂਮਤ ਦੀ ਫੌਜ ਹੁੰਦੀ ਸੀ ਜੋ ਪੰਜਾਬ ਤੋਂ ਭਰਤੀ ਕੀਤੇ ਹੋਏ ਸੀਗੇ ਉਹਨਾਂ ਦੇ ਮੱਥੇ ਤੇ ਲਾਇਆ ਹੁੰਦਾ ਸੀ ਇਹ ਉਹਨਾਂ ਦਾ ਬੈਸਟ ਸੀਗਾ ਅੱਜ ਇਹੀ ਇਹ ਝੰਡਿਆਂ ਦੇ ਉੱਤੇ ਤੁਸੀਂ ਦੇਖੋ ਥੱਲੇ ਖਾਲਸਤਾਨ ਇੰਨਾ ਪਵਿੱਤਰ ਨਾਮ ਉਹ ਲਿਖਿਆ ਹੋਇਆ ਉੱਤੇ ਇਹਨਾਂ ਨੇ ਅੰਗਰੇਜ਼ਾਂ ਦਾ ਲੋਗੋ ਲਾਇਆ ਹੋਇਆ ਹੁਣ ਇਹ ਗੱਲ ਕਰਦੇ ਹੁੰਦੇ ਨੇ ਕਿਰਪਾਨ ਦੀ ਤੇ ਚੱਕਰ ਦੀ ਵੀ ਕਿਰਪਾਨ ਤੇ ਚੱਕਰ ਤਾਂ ਸਹੀ ਆ ਵੀ ਜਿਹੜਾ ਆ ਵਿਚਾਲੇ ਲਾਇਆ ਇਹ ਤਾਂ ਸਾਡਾ ਥੱਲਿਆਂ ਚੌੜਾ ਉੱਤੋਂ ਚੌੜਾ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਦਾ ਖੰਡਾ ਹੀ ਨਹੀਂ ਹੁਣ ਇਸ ਤਰ੍ਹਾਂ ਦੇ ਆ ਇੱਕ ਟੁਆਏ ਜੇ ਨਾਲੇ ਅੰਬਰਤ ਤਿਆਰ ਕਰਦੇ ਨੇ ਆਹ ਤੁਸੀਂ ਦੇਖ ਸਕਦੇ ਹੋ ਥੱਲੇੋਂ ਚੌੜਾ ਉੱਤੇ ਚੌੜਾ ਇਹਤੇ ਕਰਾਸ ਮਾਰਿਆ ਹੁਣ ਜਿਹੜੇ ਅੰਗਰੇਜ਼ਾਂ ਦੇ ਝੰਡੇ ਚੜਾਏ ਹੋਏ ਨੇ ਗੁਰਦੁਆਰਿਆਂ 'ਚ ਉਹਦੇ ਉੱਤੇ ਵੀ ਆਹੀ ਹੈ ਕਿਉਂਕਿ ਅੰਗਰੇਜ਼ਾਂ ਦੇ ਝੰਡੇ ਨੇ ਸਾਡਾ ਨਿਸ਼ਾਨ ਸਭ ਤਾਂ ਆਹਾਂ ਸੀਗਾ ਜੋ ਗੁਰੂਆਂ ਦਾ ਚੜਿਆ ਹੁੰਦਾ ਸੀ ਕਾਲ ਤੱਕ ਸਭ ਤੇ ਇਹ ਤਾਂ ਅੱਜ ਤੱਕ ਨਹੀਂ ਚੜਾਇਆ ਗਿਆ ਅੱਜ ਤੱਕ ਨਹੀਂ ਚੜਾਇਆ ਗਿਆ ਹੁਣ ਅੰਗਰੇਜ਼ਾਂ ਦਾ ਰਾਜ ਨਹੀਂ ਹੈਗਾ ਪੰਜਾਬ ਦੇ ਉੱਤੇ ਉੱਥੇ ਵੀ ਨਹੀਂ ਚੜਾਇਆ ਗਿਆ ਵਦੇਸ਼ਾਂ ਦੇ ਵਿੱਚ ਵੀ ਗੁਰੂ ਘਰ ਆਜ਼ਾਦ ਨੇ ਨਿਸ਼ਾਨ ਸਾਹਿਬ ਚੜਾ ਸਕਦੇ ਨੇ ਪਰ ਚੜਾਉਂਦੇ ਨਹੀਂ ਕਿਉਂਕਿ ਗੁਲਾਮ ਇਹਨਾਂ ਨੇ ਗੁਲਾਮੀ ਆ ਜਿਹੜੀ ਉਹ ਇਹਨਾਂ ਦੇ ਅੰਦਰ ਵਸ ਗਈ ਆ ਉਹ ਗੁਲਾਮੀ ਕੱਢਣਾ ਹੀ ਨਹੀਂ ਚਾਹੁੰਦੇ ਇਹ ਨਾ ਗੁਰੂਆਂ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਬਰ ਸਕਾਉਣਾ ਚਾਹੁੰਦੇ ਨੇ ਨਾ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦਵਾਰਿਆਂ 'ਚ ਚੜਾਉਣਾ ਚਾਹੁੰਦੇ ਨੇ ਇਹ ਅੱਜ ਦੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਹਾਲਾਤ ਨੇ ਪਰ ਫਿਰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਗੁਰਦਾਰੇ ਦੀਆਂ ਕਮੇਟੀਆਂ ਅੱਗੇ ਕਿ ਭਾਈ ਤੁਹਾਡੇ ਕੋਲੇ ਆ ਪਹੁੰਚਦਾ ਕਰ ਦਵਾਂਗੇ ਜੇ ਤੁਸੀਂ ਕਹੋਗੇ ਤੁਹਾਡੇ ਗੁਰੂ ਘਰ ਕਿ ਤੁਸੀਂ ਇਹ ਲਾਉਣ ਦੀ ਆਗਿਆ ਦਿਓ ਕਿ ਤੁਹਾਡੇ ਅਜਾਇਬ ਘਰ ਦੇ ਵਿੱਚ ਲਾਇਆ ਜਾਵੇ ਕਿ ਇਤਿਹਾਸ ਪੜਨ ਬੱਚੇ ਸਾਡੇ ਨਿਸ਼ਾਨ ਸਾਹਿਬ ਦਾ ਤੇ ਨਿਸ਼ਾਨ ਸਾਹਿਬ ਦੇ ਖੰਡੇ ਦੇ ਬਾਰੇ ਵਿੱਚ ਤੇ ਪਤਾ ਲੱਗੇ ਤੇ ਇਤਿਹਾਸ ਆ ਜਿਹੜਾ ਉਹ ਬੱਚਿਆਂ ਨੂੰ ਦੱਸਿਆ ਜਾਵੇ ਹੁਣ ਇਹ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਫਰਜ ਬਣਦਾ ਪਰ ਜਿਹੜੀਆਂ ਸੰਗਤਾਂ ਦੇਖਦੀਆਂ ਨੇ ਵੀਡੀਓ ਉਹਨਾਂ ਦਾ ਫਰਜ ਵੀ ਬਣਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਹਰ ਗੁਰੂ ਘਰ ਦੀ ਕਮੇਟੀ ਕੋਲੇ ਪਹੁੰਚਦਾ ਕਰਨ ਕਿਉਂਕਿ ਉਹਨਾਂ ਦਾ ਵੀ ਫਰਜ ਬਣਦਾ ਜੇ ਅਸੀਂ ਅੱਜ ਗੁਰੂਆਂ ਦੇ ਨਹੀਂ ਹੋ ਸਕੇ ਤਾਂ ਅਸੀਂ ਕੀਦੇ ਹਾਂ ਫਿਰ ਤਾਂ ਅਸੀਂ ਆਪਣੇ ਆਪ ਦੇ ਵੀ ਨਹੀਂ ਹੈਗੇ ਕਿ ਸਾਡੇ ਗੁਰੂਆਂ ਨੇ ਇੰਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਅਸੀਂ ਗੁਰਦੁਆਰਿਆਂ ਦੇ ਵਿੱਚੋਂ ਉਹਨਾਂ ਦਾ ਨਿਸ਼ਾਨ ਸਾਹਿਬ ਹੀ ਗਾਇਬ ਕਰ ਦਿੱਤਾ ਅਸੀਂ ਗੈਰਾਂ ਦੇ ਝੰਡੇ ਲੈ ਕੇ ਅਸੀਂ ਕਹਿੰਦੇ ਆ ਜੀ ਅਸੀਂ ਇਨਸਾਨ ਸਭ ਚੜਾਉਨੇ ਆ ਫੇਰ ਬੀਬੀਆਂ ਉਹਨੂੰ ਐਦਾਂ ਹੱਥਾਂ ਨਾਲ ਘੁੱਟਦੀਆਂ ਨੇ ਗੈਰਾਂ ਦੇ ਨਿਸ਼ਾਨ ਉਹਨੂੰ ਝੰਡੇ ਨੂੰ ਉਹਨੂੰ ਨਿਸ਼ਾਨ ਸਾਹਿਬ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ ਕੋਲੇ ਜੇ ਕੋਈ ਇਸ ਗੱਲ ਦਾ ਜਵਾਬ ਹੈਗਾ ਤਾਂ ਦੇਣ ਦੱਸ ਦੇਣ ਵੀ ਜਿਹੜਾ ਉਹਨਾਂ ਨੇ ਆਹਾ ਲਾਇਆ ਹੋਇਆ ਆਹ ਆਹ ਇੱਕ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਆ ਬਚਾਲੇ ਆ ਤਾਂ ਚਾਜੇ ਆ ਇਹ ਅੰਗਰੇਜ਼ਾਂ ਦਾ ਲੋਗੋ ਆ ਪੂਰੇ ਸਬੂਤ ਨੇ ਆ ਪੂਰੇ ਸਬੂਤ ਨੇ ਇਹ ਸਾਰੇ ਪ੍ਰੂਫ ਨੇ ਫਿਰ ਦੇਖ ਕੇ ਅਣ ਦੇਖਿਆ ਕਿਉਂ ਕਰਦੇ ਨੇ ਜਿਹੜੇ ਬੰਦੇ ਦੇਖ ਕੇ ਅਣ ਦੇਖਿਆ ਕਰਦੇ ਨੇ ਉਹ ਪਾਪੀ ਨੇ ਸਭ ਤੋਂ ਵੱਡੇ ਪਾਪੀ ਉਹੀ ਨੇ ਕਿ ਦੇਖ ਕੇ ਇਤਿਹਾਸ ਨੂੰ ਫਿਰ ਅਣ ਦੇਖਿਆ ਕਰਦੇ ਨੇ ਇਹ ਸਾਨੂੰ ਨਹੀਂ ਕਰਨਾ ਚਾਹੀਦਾ ਜੀ ਸੰਗ ਤੇ ਤੁਹਾਡਾ